ਐਸਐਚਓ ਗੰਡਿਆ ਖੇੜੀ ਮੁਰਦਾਬਾਦ। ਐਸਐਚਓ ਗੰਡਿਆ ਖੇੜੀ ਮੁਰਦਾਬਾਦ। ਐਸਐਚਓ ਗੰਡਿਆ ਖੇੜੀ ਮੁਰਦਾਬਾਦ। ਐਸਐਚਓ ਗੰਡਿਆ ਖੇੜੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ।
ਸਭਾ ਇੰਡੀਆ ਜਿੰਦਾਬਾਦ। ਸੈਂਟਰ ਵਾਲਮੀਕ ਸਭਾ ਇੰਡੀਆ ਜਿੰਦਾਬਾਦ। ਡੀਐਸਪੀ ਬੂਟਾ ਸਿੰਘ ਮੁਰਦਾਬਾਦ। ਡੀਐਸਪੀ ਘਨੌਰ ਮੁਰਦਾਬਾਦ। ਐਸਐਚਓ ਖੇੜੀ ਗੰਡਿਆ ਮੁਰਦਾਬਾਦ। ਐਸਐਚਓ ਖੇੜੀ ਗੰਡਿਆ।
ਵਾਲਮੀਕ ਸ਼ਕਤੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਵਾਲਮੀਕ ਸ਼ਕਤੀ, ਬੱਚਾ ਬੱਚਾ ਭੀਮ ਕਾ, ਗੇਜਾ ਰਾਮ ਕੀ
ਭੀਮ ਕਾ। ਅਸੀਂ ਆਪਣੇ ਇਨਸਾਫ ਲਈ ਬੋਲ ਵੀ ਨਹੀਂ ਸਕਦੇ? ਸਾਡੀ ਇੰਨੀ ਆਵਾਜ਼ ਬੰਦ ਕਰੀ ਜਾਊਗੀ?
ਕਹਿੰਦਾ ਰੋਲਾ ਪਾ ਕੇ ਸੈੱਟ ਕਰ ਲੈਂਗੇ ਅਸੀਂ, ਰੋਲਾ ਪਾ ਕੇ।
ਇੱਕ ਮਿੰਟ ਗੱਲ ਕਰ।
ਨਹੀਂ, ਤੈਸ਼ ਵਾਲੀ ਗੱਲ ਨਹੀਂ ਸਰ, ਅਸੀਂ ਬੜੇ ਪਿਆਰ ਨਾਲ, ਬੜੇ ਹਲੀਮੀ ਨਾਲ ਇੰਨੀਆਂ ਕੁ ਗੱਲਾਂ ਮੈਂ ਇੱਕ ਮਿੰਟ, ਮੈਂ ਡੀਐਸਪੀ ਸਾਹਿਬ ਤੋਂ ਇੰਨੀਆਂ ਗੱਲਾਂ ਮੈਂ ਸੁਣਦਾ ਨਹੀਂ, ਮੈਂ ਇੰਨੀਆਂ ਗੱਲਾਂ ਸੁਣੀਆਂ ਡੀਐਸਪੀ ਸਾਹਿਬ ਤੋਂ। ਮੈਂ ਫਿਰ ਵੀ ਕਿਹਾ, ਮੈਂ ਕਿਹਾ ਸਰ, ਸਾਡਾ ਤਾਂ ਰੋਜੀ ਰੋਟੀ ਬੰਦ ਹੋਣ ਨੂੰ ਪਈ ਆ।
ਮੇਰੀ ਗੱਲ ਸੁਣ।
ਅਸੀਂ ਪਰੇਸ਼ਾਨ ਆ, ਤਿੰਨ ਮਹੀਨੇ ਤੋਂ ਅਸੀਂ ਦਫ਼ਤਰ ਖੋਲ ਕੇ ਨਹੀਂ ਦੇਖਿਆ ਜਿੱਥੋਂ ਸਾਡਾ ਕਾਰੋਬਾਰ ਚੱਲਦਾ। ਬਾਹਰਲੇ ਦੇਸ਼ਾਂ 'ਚ ਘੁੰਮਣ ਗਏ ਪਏ ਨੇ, ਅਸੀਂ ਆਪਣੇ ਬੱਚਿਆਂ ਦਾ ਘਰ ਰੋਟੀ ਚਲਾਉਣ ਤੋਂ ਵਾਂਝੇ ਹੋਏ ਪਏ ਆ।
ਹੁਣ ਮੇਰੀ ਗੱਲ ਸੁਣ। ਪੂਰਬਾ ਦਾ ਸੁਣਦਾ, ਜਦੋਂ ਮੈਨੂੰ ਨਹੀਂ ਮੇਰੇ ਆਉਣ ਤੋਂ ਪਹਿਲਾਂ ਤੁਹਾਡੀ ਕੀ ਗੱਲ ਹੋਈ ਸੀ, ਮੈਨੂੰ ਉਹਨਾਂ ਫੋਨ ਕਰਤਾ, ਕਹਿੰਦੇ ਯਾਰ ਆਹ ਗੱਲ ਆ। ਅਸੀਂ ਇਕੱਠੇ ਉੱਥੋਂ ਸੈਮੀਨਾਰ ਕਰਕੇ ਨਿਕਲੇ ਭੋਗਲਾ ਸੀ ਤੇ ਮੈਂ ਥਾਣੇ ਪਹੁੰਚਿਆ, ਮੈਂ ਥਾਣੇ ਹੀ ਨਿਕਲਿਆ, ਮੈਂ ਗੱਡੀ ਆਈ ਨੂੰ ਹੱਥ ਛੋਟੀ ਇੰਨੀ ਗੱਲ ਹੋਈ ਹੈ, ਰੋਡ ਰੋਡ
ਅਸੀਂ ਗਗਨ ਚੌਂਕ ਤੇ ਬਹਿ ਜਾਂਦੇ ਹਾਂ। ਹੋਰ ਕੀ, ਹੋਰ ਕੀ, ਇਹ ਤੋਂ ਵੱਧ ਤਾਂ ਫਿਰ ਹੋਰ ਕੁਝ ਨਹੀਂ ਹੁੰਦਾ।
ਹੁੰਦਾ ਪਰਚਾ ਹੁੰਦਾ, ਠੀਕ ਹੈ, ਨਹੀਂ ਮੁੜ ਕੇ
ਜਿਹੜੀ ਸਾਡੇ ਤੇ ਕਾਰਵਾਈ ਹੋਊਗੀ ਕਰ ਲਓ।
ਬਹਿ ਕੀ ਹੋਣੀ ਹੈ, ਲੌਜਿਕ ਨਾਲ ਹੀ ਹੋਣੀ ਹੈ।
ਆਪਣੀ ਕਿੰਨੀਆਂ ਮੀਟਿੰਗਾਂ ਹੋ ਰਹੀਆਂ?
ਗੱਲ ਤਾਂ ਲੌਜਿਕ।
ਕਦੇ ਵੀ ਤੁਹਾਡੇ ਨਾਲ ਉੱਚੀ ਆਵਾਜ਼ 'ਚ ਅਸੀਂ ਗੱਲ ਕੀਤੀ ਹੋਵੇ?
ਮੈਂ ਕਦੋਂ
ਜੋ ਤੁਸੀਂ ਕਿਹਾ ਸਿਰ ਮੱਥੇ, ਠੀਕ ਆ ਸਰ।
ਮੈਂ ਕਿਹਾ
ਵਾਲਮੀਕ ਸ਼ਕਤੀ ਅਮਰ ਰਹੇ। ਸੈਂਟਰਲ ਵਾਲਮੀਕ ਸਭਾ ਇੰਡੀਆ ਜਿੰਦਾਬਾਦ। ਬੱਚਾ ਬੱਚਾ ਭੀਮ ਕਾ, ਰਾਮ ਕੀ ਟੀਮ ਕਾ, ਬੱਚਾ ਬੱਚਾ ਭੀਮ ਕਾ, ਰਾਮ ਕੀ ਟੀਮ ਕਾ। ਹਾਂਜੀ ਸਰ।
ਮੈਟਰ ਹੈ ਪੂਰਾ, ਇਸ ਵਾਰ ਕੀ ਹੈ?
ਜੈ ਭੀਮ, ਜੈ ਭਾਰਤ ਜੀ। ਮੈਂ ਅਮਰਜੀਤ ਸਿੰਘ ਉਕਸੀ, ਸੈਂਟਰਲ ਵਾਲਮੀਕੀ ਸਭਾ ਇੰਡੀਆ ਤੋਂ ਯੂਥ ਵਿੰਗ ਪੰਜਾਬ ਦਾ ਪ੍ਰਧਾਨ ਹਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਦੀ ਰਹਿਨੁਮਾਈ ਦੇ ਹੇਠ ਅੱਜ ਜਿਹੜਾ ਰੋਸ ਡੀਐਸਪੀ ਸਾਹਿਬ ਦੇ ਦਫ਼ਤਰ ਕੀਤਾ ਗਿਆ, ਇੱਕ ਪਿਛਲੇ ਕਾਫੀ ਲੰਬੇ ਸਮੇਂ ਤੋਂ, ਤਿੰਨ ਚਾਰ ਮਹੀਨੇ ਤੋਂ ਸਾਡਾ ਜਿਹੜਾ ਹੈਗਾ ਅਮ, ਮੇਰਾ ਭਰਾ ਛੋਟਾ ਗੁਰਪ੍ਰੀਤ ਸਿੰਘ, ਜਿਨ੍ਹਾਂ ਦਾ ਦਫ਼ਤਰ ਭੋਗਲਾ ਰੋਡ ਤੇ ਸੀਗਾ ਨਿੱਕਾ ਸਿੰਘ ਇਨਕਲੇਵ ਦੇ ਵਿੱਚ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦੇ ਦਫ਼ਤਰ ਤੇ ਜ਼ਬਰਦਸਤੀ ਕਬਜ਼ਾ ਕਰ ਲਿਆ ਅਤੇ ਕੋਠੀ ਤੇ ਕਬਜ਼ਾ ਕਰ ਲਿਆ ਤੇ ਉਹਨਾਂ ਨੂੰ ਬਹੁਤ ਜਲੀਲ ਕੀਤਾ ਗਿਆ। ਅ, ਜਿਹੜੇ ਅ, ਜਾਤੀਵਾਚਕ ਸੂਚਕ ਸ਼ਬਦ ਨੇ, ਬਹੁਤ ਮਤਲਬ ਗੰਦੀ ਸ਼ਬਦਾਵਲੀ ਜਿਹੜੀ ਉਹਨਾਂ ਲਈ ਯੂਜ਼ ਕੀਤੀ ਗਈ। ਅਸੀਂ ਤਿੰਨ ਚਾਰ ਮਹੀਨੇ ਤੋਂ ਪ੍ਰਸ਼ਾਸਨ ਦੇ ਜਿਹੜੇ ਗੇੜੇ ਆ ਉਹ ਲਾਉਂਦੇ ਘੁੰਮ ਰਹੇ ਸੀਗੇ, ਪਰ ਸਾਨੂੰ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ। ਉਹਦੇ ਰੋਸ ਵਜੋਂ ਜਿਹੜਾ ਅਸੀਂ ਸੈਂਟਰਲ ਵਾਲਮੀਕੀ ਸਭਾ ਇੰਡੀਆ ਨੇ ਅੱਜ ਜਿਹੜਾ ਧਰਨਾ ਉਹ ਅਸੀਂ ਦਿੱਤਾ, ਕਿਉਂਕਿ ਹਮੇਸ਼ਾ ਹੀ ਸੈਂਟਰਲ ਵਾਲਮੀਕੀ ਸਭਾ ਇੰਡੀਆ ਜਿਹੜੀ ਹਮੇਸ਼ਾ ਹੀ ਗਰੀਬਾਂ ਦੇ, ਮਜ਼ਦੂਰਾਂ ਦੇ ਤੇ ਲੋੜਵੰਦ ਪਰਿਵਾਰਾਂ ਦੇ ਨਾਲ ਆ ਜਿਹੜੀ ਉਹ ਹਮੇਸ਼ਾ ਹੀ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੀ ਹੈ।
ਔਰ ਤੁਹਾਡੀ ਮੀਟਿੰਗ ਵੀ ਹੋਈ ਹੈ ਐਸਐਸਪੀ ਸਾਹਿਬ ਨਾਲ ਤੇ ਗੇਜਾ ਰਾਮ ਜੀ ਹੋਰੀ ਸਪੈਸ਼ਲ ਤੌਰ ਤੇ ਆਏ ਆ, ਕੀ ਮੈਂ ਕੀ ਮੀਟਿੰਗ ਮੀਟਿੰਗ 'ਚ ਹੋਇਆ?
ਦੇਖੋ, ਅੱਜ ਜਿਹੜਾ ਅਸੀਂ ਰੋਸ ਕਰ ਰਹੇ ਸੀਗੇ ਉਹਦੇ ਵਿੱਚ ਡੀਐਸਪੀ ਸਾਹਿਬ ਨਾਲ ਇਹੀ ਸ਼੍ਰੀ ਗੇਜਾ ਰਾਮ ਜੀ ਦੀ ਰਹਿਨੁਮਾਈ ਦੇ ਹੇਠ ਜਿਹੜੀ ਅੱਜ ਸਾਡੀ ਗੱਲਬਾਤ ਡੀਐਸਪੀ ਸਾਹਿਬ ਨਾਲ ਹੋਈ ਆ, ਉਹ ਇਹ ਹੋਈ ਆ ਕਿ ਅਸੀਂ ਚੰਦ ਦਿਨਾਂ ਦੇ ਵਿੱਚ ਜਿਹੜਾ ਦੋਸ਼ੀਆਂ ਤੇ ਕਾਰਵਾਈ ਹੈ ਉਹ ਕਰਾਂਗੇ ਜੋ ਐਜ਼ ਆ ਕਾਨੂੰਨ ਬਣਦੀ ਆ। ਸਾਡੇ ਕੋਲ ਬਕਾਇਦਾ ਆਡੀਓ ਰਿਕਾਰਡਿੰਗ ਨੇ ਜੋ ਅਸੀਂ ਆਪਣਾ ਡੀਐਸਪੀ ਸਾਹਿਬ ਦੇ ਦਰਖਾਸਤ ਦੇ ਨਾਲ ਨੱਥੀ ਕੀਤੀਆਂ ਹੋਈਆਂ। ਸੋ ਅਸੀਂ ਡੀਐਸਪੀ ਸਾਹਿਬ ਨੂੰ ਇਹੀ ਗੱਲ ਕਹੀ ਹੈ ਕਿ ਸਾਡੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਸਾਡੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਕਰ ਦਿੱਤੀ ਜਾਵੇ। ਜੇਕਰ ਪ੍ਰਸ਼ਾਸਨ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਅਲਟੀਮੇਟਮ ਪਹਿਲਾਂ ਹੀ ਦਿੱਤਾ ਹੋਇਆ। ਅੱਜ ਅਸੀਂ ਇੱਕ ਟ੍ਰੇਲਰ ਦਿਖਾਇਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਗਗਨ ਚੌਕ ਨੈਸ਼ਨਲ ਹਾਈਵੇ ਰੋਡ ਹੈ ਉਹ ਅਸੀਂ ਜਾਮ ਕਰਾਂਗੇ ਜੇਕਰ ਸਾਡੀ ਸੁਣਵਾਈ ਹੈ ਉਹ ਨਹੀਂ ਹੁੰਦੀ।
ਇਹ ਜਿਹੜਾ ਡੀਐਸਪੀ ਸਾਹਿਬ ਦੇ ਦਫ਼ਤਰ ਅੱਜ ਇਹਨਾਂ ਦੀ ਮੀਟਿੰਗ ਹੋਈ ਸੀਗੀ ਮਾਨਯੋਗ ਡੀਐਸਪੀ ਸਾਹਿਬ ਨਾਲ, ਮੈਂ ਵੀ ਉੱਥੇ ਮੌਜੂਦ ਸੀਗਾ। ਇੱਕ ਇਹਨਾਂ ਦਾ ਭੋਗਲਾ ਪਿੰਡ ਦੇ ਵਿੱਚ ਕਿਸੇ ਪ੍ਰਾਪਰਟੀ ਨੂੰ ਲੈ ਕੇ ਡਿਸਪਿਊਟ ਹੈਗਾ ਗਾ, ਦੋ ਤਰ੍ਹਾਂ ਦਾ ਆਪਸ 'ਚ, ਇਲੈਕਸ਼ਨ ਤੋਂ ਪਹਿਲਾਂ ਦਾ ਹੈਗਾ ਤੇ ਦੋਨੋਂ ਤਰ੍ਹਾਂ ਆਪੋ ਆਪਦਾ ਹੱਕ ਜਤਾਉਂਦੀਆਂ ਨੇ ਉੱਥੇ। ਜਿਹੜਾ ਰੈਵਨਿਊ ਡਿਪਾਰਟਮੈਂਟ ਦੇ ਰਿਕਾਰਡ ਮੁਤਾਬਕ ਜੋ ਹੋਏਗਾ ਵੈਰੀਫਾਈ ਕਰਕੇ ਜਿੱਦਾਂ ਦੀ ਵੀ ਪੋਜੀਸ਼ਨ ਹੋਏਗੀ, ਜੋ ਬਣਦੀ ਐਕਸ਼ਨ ਹੋਏਗਾ ਲਿਆ ਜਾਵੇਗਾ।
ਉਹ ਕਹਿੰਦੇ ਜਾਤੀਵਾਦ ਸ਼ਬਦ ਵੀ ਬੋਲਿਆ, ਉਸ ਨੂੰ ਕਿਵੇਂ ਦੇਖਦੇ ਹੋ?
ਮੇਰੇ ਸਾਹਮਣੇ ਅਜਿਹੀ ਕੋਈ ਗੱਲ ਨਹੀਂ ਹੋਈ, ਨਾ ਕਿਸੇ ਨੇ ਕੁਝ ਕਿਹਾ ਜਾਤੀਵਾਦ ਪ੍ਰਤੀ ਤੇ ਨਾ ਹੀ ਮੇਰੇ ਕੋਲੇ ਕੋਈ ਇਦਾਂ ਦੀ ਪੜਤਾਲ ਹੈ ਜਾਤੀਵਾਦ ਦੇ ਲਫ਼ਜ਼ਾਂ ਸੰਬੰਧੀ।